ਮਿੰਟੂ ਜੀ, ਇੱਕ ਨਾ ਆਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕਹਿੰਦੇ ਕਿ ਇੱਕ ਵਕੀਲ ਸਾਹਿਬ ਨੇ ਤੇ ਇੱਕ ਗੈਂਗਸਟਰ ਹੈ ਜਿਹਦਾ ਕੋਈ ਪ੍ਰਭ ਦਾਸੂਵਾਲ ਨਾਮ ਦੱਸਿਆ ਜਾ ਰਿਹਾ ਹੈ ਤੇ ਕਿਤੇ ਤੌਰ ਤੇ ਪਤਾ ਨਹੀਂ ਹੋਣਾ ਆਪਾਂ ਪੱਕੇ ਤੌਰ ਤੇ ਜੀ।
ਇਹ ਮਾਝੇ ਵਾਲੇ ਦੇ ਆ।
ਤੇ ਉਹਦੇ ਭਾਈ ਸੈਟਿੰਗ ਸ਼ੂਟਿੰਗ ਕਰ ਰਿਹਾ ਤੇ ਉਹ ਪੈਸਿਆਂ ਦੀ ਖੇਡ ਵੀ ਐਂ ਖੇਡੀ ਜਾਂਦੇ ਆਡੀਓ ਦੇ ਵਿੱਚ, 50 ਲੱਖ, 30 ਲੱਖ, 20 ਲੱਖ, ਕੀ ਹਿਸਾਬ ਕਿਤਾਬ ਚੱਲ ਰਿਹਾ ਜੀ ਇਹ?
ਨਹੀਂ, ਇਹ ਕਥਿਤ ਆਡੀਓ ਉਧਰ ਬਹੁਤ ਚੱਲਣ ਡਈ ਆ,
ਹੂੰ।
ਇਹਦੀ ਬਹੁਤ ਚਰਚਾ ਮੇਰੇ ਖਿਆਲ ਦੇ ਨਾਲ ਤੇ ਇਹ ਚਲੇ ਗਈ ਆ ਸ਼ਾਇਦ ਡੀਜੀਪੀ ਦੇ ਟੇਬਲ ਤੇ।
ਉਹ ਕਹੀ ਜਾਂਦਾ ਨਾ ਤੂੰ ਫੋਨ ਕਰ ਦੇ ਬਸ, ਉਹ ਕਹਿੰਦਾ ਅੱਧ ਲੈ ਲਾਂਗੇ 25 ਲੱਖ।
ਅੱਛਾ, ਸੁਣੀ ਆ ਤੁਸੀਂ?
ਹਾਂਜੀ,
ਕਮਾਲ ਦੀ ਗੱਲ। ਅੱਛਾ ਜੀ, ਅੱਛਾ ਜੀ, ਅੱਛਾ ਜੀ, ਕੀ ਗੱਲਬਾਤ ਹੋਈ ਹੈ ਥੋੜੀ ਦੱਸੋ।
ਸਾਡੇ ਕੋਲ ਵੀ ਆ ਗਈ ਹੌਲੀ ਹੌਲੀ ਰੁੜਦੀ ਰੁੜਦੀ। ਬਸ ਇਹੀ ਗੱਲ, ਉਹ ਕਹਿੰਦਾ ਤੁਸੀਂ ਫੋਨ ਕਰਦੇ ਤੈਨੂੰ ਇੰਨੇ ਪੈਸੇ ਦੇ ਦਾਂਗੇ। ਉਹ ਕਹਿੰਦਾ ਇੰਨੇ ਕਿਉਂ, 25 ਕਿਉਂ, ਇਹ ਤੋਂ ਵੱਧ ਅਸੀਂ ਇੰਨੇ ਲੱਖ ਲਵਾਂਗੇ। 50 ਲੱਖ ਤੋਂ ਗੱਲ ਸ਼ੁਰੂ ਹੁੰਦੀ ਹੈ, ਫਿਰ ਉਹ ਕਹਿੰਦਾ 20 ਲੱਖ ਕਹਿ ਦੇ, ਮਹੀਨੇ ਬਾਅਦ 20 ਲੱਖ ਫੇਰ ਕਹਿ ਦਾਂਗੇ। ਥੋੜ੍ਹਾ ਸਪਸ਼ਟ ਤੁਸੀਂ ਕਰ ਦਿਓ।
ਨਹੀਂ, ਮੈਂ ਆਡੀਓ ਨਹੀਂ ਸੁਣੀ, ਮੈਂ ਤੁਹਾਨੂੰ ਐਵੇਂ ਕਹਾਂ, ਪਰ ਇਸ ਆਡੀਓ ਦਾ ਚਰਚਾ ਜਿਹੜਾ ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਤਾਂ ਅੱਜ ਉਹ ਡਾਕੂਮੈਂਟਰੀ ਤੇ ਕਾਫੀ ਟਾਈਮ ਲਾਇਆ।
ਜੀ। ਜੀ।
ਜੇ ਕਿਸੇ ਵਕੀਲ, ਵੇਖੋ ਇੱਕ ਚੀਜ਼ ਗੱਲ ਯਾਦ ਕਰੋ, NIA ਦੀਆਂ ਰੇਡਾਂ ਹੋਈਆਂ ਕੁਝ ਵਕੀਲਾਂ ਤੇ, ਤੇ ਉਹਨਾਂ ਦੇ ਸਮਰਥਨ ਦੇ ਵਿੱਚ ਆਇਆ ਵਕੀਲ ਭਾਈਚਾਰਾ ਕਿ ਇਹਨਾਂ ਨੂੰ ਵੀ ਤੰਗ ਕੀਤਾ ਜਾ ਰਿਹਾ।
ਹੂੰ। ਜੀ। ਹੂੰ।
ਸਰ, ਇਹ ਜਿਹੜੀ ਕਥਿਤ ਆਡੀਓ ਆ, ਫਿਲਹਾਲ ਅਸੀਂ ਕਥਿਤ ਆਡੀਓ ਹੀ ਮੰਨਦੇ ਹਾਂ, ਇਹਦੀ ਉਹ ਜਾਂਚ ਕਰਵਾਉਣਗੇ ਪੁਲਿਸ ਮਹਿਕਮੇ ਵਾਲੇ।
ਜੀ ਜੀ ਜੀ। ਹੂੰ।
ਐ ਤਾਂ ਵਕੀਲ ਨਹੀਂ ਨਾ ਚੱਕਿਆ ਜਾ ਸਕਦਾ ਜੀ।
ਬਿਲਕੁਲ ਜੀ।
ਢਿੱਲੋਂ ਨੇ ਵੀ ਕਾਲਾ ਕੋਟ ਐਵੇਂ ਨਹੀਂ ਪਾਇਆ, ਅਗਲਾ ਜਵਾਬ ਮੰਗਦਾ।
ਹੂੰ ਹੂੰ। ਜੀ।
ਹੁਣ ਉਹਦੀ ਪਹਿਲਾਂ ਤੇ ਪ੍ਰਮਾਣਤਾ ਸਿੱਧ ਹੋਵੇਗੀ ਨਾ, ਲੈਬ ਵਗੈਰਾ ਜੋ ਫੋਰੈਂਸਿਕ ਜਾਂਚ ਹੁੰਦੀ ਹੈ, ਉਸ ਤੋਂ ਬਾਅਦ ਉਹ ਹੱਥ ਪਾਉਣਗੇ, ਵਕੀਲਾਂ ਨੂੰ ਦੱਸ ਦੇਣਗੇ ਕਿ ਆਹ ਲਓ ਬਈ ਤੁਹਾਡਾ ਸਾਥੀ।
ਜੀ।
ਅੱਗੇ ਵੀ ਇੱਕ ਉਹ ਮੁਕਤਸਰ ਵਾਲੇ ਵਕੀਲ ਨੇ, ਤੁਹਾਨੂੰ ਪਤਾ ਨਾ ਵਕੀਲ ਭਾਈਚਾਰੇ ਨੂੰ ਬੜੀ ਨਮੋਸ਼ੀਜਨਕ ਪਰਿਸਥਿਤੀ ਚ ਪਾ ਦਿੱਤਾ ਹੈ।
ਹਾਂ ਬਿਲਕੁਲ। ਹੂੰ।
ਹੁਣ ਗੱਲ ਇਹ ਆ ਕਿ ਜੇ ਇਹ ਆਡੀਓ ਠੀਕ ਹੈ ਜਿਹਦੇ ਚ ਸੌਦੇਬਾਜ਼ੀ ਤੁਸੀਂ ਕਹਿ ਰਹੇ ਹੋ, ਸ਼ਾਇਦ ਇੱਕ ਬੈਂਕ ਦਾ ਜ਼ਿਕਰ ਹੈ ਕਿ ਉਹਦੇ ਵਿੱਚੋਂ ਵੀ ਜੇ ਤੁਸੀਂ ਉਹ ਕਰ ਲੈਂਦੇ ਹੋ, ਬੈਂਕ ਦੇ ਵਿੱਚੋਂ ਲੁੱਟ ਕਰ ਲੈਂਦੇ ਹੋ ਤੇ ਇੰਨਾ ਮੇਰਾ, ਫਿਰ ਇੱਕ ਦੀ ਸ਼ਾਇਦ ਵਕੀਲ ਦੀ ਉਹ ਦੱਸ ਪਾਈ ਜਾ ਰਹੀ ਹੈ ਕਿ ਉਹਦੇ ਤੋਂ ਕਰੋੜ।
ਹੂੰ। ਜੀ। ਹੂੰ ਹੂੰ। ਉਹ ਪੁੱਛ ਰਿਹਾ ਵੀ ਕਿਹੜੇ ਨੂੰ ਫੋਨ ਕਰਾਂ।
ਹਾਂ ਵਕੀਲ, ਯਾਰ ਕਮਾਲ ਦੀ ਗੱਲ ਹੈ ਨਾ। ਹੁਣ ਤੁਹਾਡਾ ਵਕੀਲ ਭਾਈਚਾਰਾ ਫਿਰ ਸਾਥ ਕਿਵੇਂ ਦੇਵੇਗਾ?
ਹੂੰ। ਜੀ।
ਜੇ ਪ੍ਰਮਾਣਤਾ ਸਿੱਧ ਹੋ ਗਈ, ਤੁਹਾਡੇ ਮਗਰ ਵਕੀਲ ਭਾਈਚਾਰੇ ਨੇ ਆਉਣਾ ਹੀ ਨਹੀਂ ਕਿ ਪਾਗਲਾ ਤੂੰ ਤੇ ਸਾਨੂੰ ਹੀ
ਹੂੰ। ਬਿਲਕੁਲ, ਤੁਸੀਂ ਤੇ ਨੰਬਰ ਦੇ ਜਾਂਦੇ ਸਾਡੇ।
ਲੇਲੇ ਬਣਾ ਕੇ ਸ਼ੇਰ ਦੇ ਅੱਗੇ ਸੁੱਟਣ ਡਿਆ ਹੈ, ਸਾਡਾ ਹੀ ਲਿਹਾਜ਼ ਨਹੀਂ ਕਰ ਰਿਹਾ।
ਜੀ।
ਬਾਈ ਗੱਲ ਇਹ ਆ ਕਿ ਇਹ ਚੀਜ਼ ਫਿਰ ਇਦਾਂ ਅਸਰ ਪਾਉਂਦੀ ਹੁੰਦੀ ਆ ਕਿ ਜਿਵੇਂ ਆਪਾਂ ਵੇਖਿਆ ਕਿ ਮੁਕਤਸਰ ਵਾਲਾ ਸਾਰਾ ਐਪੀਸੋਡ ਸੀਗਾ, ਉਹਦੇ ਵਿੱਚ ਜਦੋਂ ਵਕੀਲ ਮੁੜ ਕੇ ਸਾਰਾ ਕੁਝ ਕਰ ਕਰਾ ਗਿਆ, ਹੁਣ ਵਾਰ-ਵਾਰ ਜ਼ਿਕਰ ਕਰਨ ਦੀ ਜ਼ਰੂਰਤ ਨਹੀਂ ਹੈ, ਤਾਂ ਸਮਰਥਨ ਕਰਨ ਵਾਲਿਆਂ ਤੇ ਕੀ ਗੁਜ਼ਰੀ ਹੋਏਗੀ।
ਹੂੰ। ਜੀ। ਬਿਲਕੁਲ।
ਹੁਣ NIA ਦੀਆਂ ਰੇਡਾਂ ਜਦੋਂ ਵੱਜੀਆਂ ਕੁਝ ਵਕੀਲਾਂ ਤੇ, ਜਿਹੜੇ ਕਿ ਗੈਂਗਸਟਰਾਂ ਦੇ ਕੇਸ ਵਗੈਰਾ ਦੇਖਦੇ ਸੀ, ਵੈਸੇ ਉਹ ਅਧਿਕਾਰ ਹੈ ਉਹਨਾਂ ਦਾ ਔਰ ਕਾਨੂੰਨ ਇਜਾਜ਼ਤ ਦਿੰਦਾ ਹੈ ਜੀ, ਪਰ ਉੱਥੇ ਮਤਲਬ ਕਿ ਉਸ ਵੇਲੇ ਚਰਚਾ ਇਹ ਸੀ ਕਿ ਫਾਈਨੈਂਸ ਨੂੰ ਵੀ ਕੁਝ ਮਤਲਬ ਕਿ ਵਿੱਤੀ ਪ੍ਰਬੰਧ ਜਿਹੜੇ ਵੇਖੇ ਜਾ ਰਹੇ ਆ।
ਹੂੰ। ਜੀ। ਹੂੰ।
ਅਸਲ 'ਚ ਐਨਆਈਏ ਦਾ ਰੇਡ ਦਾ ਜਿਹੜਾ ਸੀਗਾ ਮੰਤਵ ਕਹਿ ਲਓ ਕਿ ਇਹੋ ਸੀ ਕਿ ਇਹਨਾਂ ਚੀਜ਼ਾਂ ਨੂੰ ਖੰਗਾਲਣਾ।
ਜੀ।
ਮੈਂ ਨਹੀਂ ਕਹਿੰਦਾ ਕਿ ਬਈ ਕੋਈ ਇਦਾਂ ਸਿੱਧ ਹੋ ਗਿਆ, ਦੋਸ਼ ਸਿੱਧੀ ਹੋ ਗਈ, ਉਸ ਵੇਲੇ ਇਲਜ਼ਾਮਾਂ ਤੇ ਸਨ। ਪਰ ਜੇ ਕੱਲ ਨੂੰ ਮੰਨ ਲਓ ਇਸ ਤਰ੍ਹਾਂ ਦੀ ਗੱਲ ਸਿੱਧ ਹੋ ਜਾਂਦੀ ਹੈ, ਤਾਂ ਕੱਲ ਨੂੰ ਮੰਨ ਲਓ ਕਿਸੇ ਵਕੀਲ ਤੇ ਕੋਈ ਏਜੰਸੀ ਇਦਾਂ ਧਾਵਾ ਬੋਲਦੀ ਹੈ, ਤਾਂ ਫਿਰ ਉਹ ਵੀ ਕਿਤੇ ਨਾ ਕਿਤੇ ਕਨਫਿਊਜ਼ ਹੋ ਜਾਣਗੇ।
ਹੂੰ। ਹੂੰ। ਹੂੰ।
ਮਤਲਬ ਕਿ ਇਦਾਂ ਦੇ ਮਾਮਲੇ ਤੁਹਾਡੀ ਜਿਹੜੀ ਕਹਿ ਲਓ ਕਿ ਜਥੇਬੰਦਕ ਏਕਤਾ ਹੁੰਦੀ ਆ, ਜਿਹੜੀ ਤਾਕਤ ਹੈ ਤੁਹਾਡੀ, ਉਸ ਨੂੰ ਵੀ ਖੋਰਾ ਲਾਉਂਦੀ ਹੈ।
ਜੀ। ਬਿਲਕੁਲ।
ਯਾਨੀ ਤੁਸੀਂ ਆਪਣੇ ਪ੍ਰੋਫੈਸ਼ਨ ਦੇ ਨਾਲ ਕੀ ਕਰਨ ਜਾ ਰਹੇ ਹੋ, ਥੋੜਾ ਸੋਚ ਕੇ ਚੱਲੋ।
ਹੂੰ। ਤੇ ਦੂਸਰਿਆਂ ਦਾ ਤੁਸੀਂ ਭਵਿੱਖ ਵੀ ਕਹਿ ਲਓ ਹਿਲਾ ਦਿੰਦੇ ਹੋ ਫਿਰ।
ਔਰ ਤੁਸੀਂ ਮਤਲਬ ਕਿ ਕਿਸ ਪ੍ਰੋਫੈਸ਼ਨ 'ਚ ਹੋ, ਠੀਕ ਹੈ ਨਾ।
ਜੀ।
ਬਹੁਤ ਸਾਰੇ ਇਸ ਤਰ੍ਹਾਂ ਦੇ ਬੰਦੇ ਹੁੰਦੇ ਆ ਜੀ, ਬਹੁਤ ਸਾਰੇ ਪ੍ਰੋਫੈਸ਼ਨਲ ਹੁੰਦੇ ਆ ਜਿਨ੍ਹਾਂ ਦੇ ਨਾਲ ਪੜ੍ਹੇ ਜਾਂ ਜਿਹੜੇ ਯਾਰ ਬੇਲੀ ਰਹੇ, ਕਈ ਵਾਰ ਉਹ ਕ੍ਰਾਈਮ ਦੀ ਦੁਨੀਆ 'ਚ ਚਲੇ ਜਾਂਦੇ ਨੇ।
ਹੂੰ ਜੀ।
ਠੀਕ ਹੈ ਜੀ। ਚਲੋ ਕਿਤੇ ਮੰਨ ਲਓ ਮਾੜੀ ਮੋਟਾ ਕੋਈ ਦੁੱਖ ਸੁੱਖ ਦੀ ਗੱਲ ਵੀ ਕਰ ਲੈਂਦੇ ਹੋਣਗੇ, ਮਿਲ ਗਿਲ ਵੀ ਲੈਂਦੇ ਹੋਣਗੇ, ਕੋਈ ਭਗੌੜਾ ਹੋਏਗਾ ਉਹਦੀ ਹੈਲਪ ਵੀ ਕਰ ਦਿੰਦੇ ਹੋਣਗੇ ਕਿਤੇ ਲੁਕਵੇਂ ਰੂਪ 'ਚ।
ਜੀ।
ਪਰ ਜਦੋਂ ਤੁਸੀਂ ਉਹਦੇ ਕ੍ਰਾਈਮ ਦਾ ਹਿੱਸਾ ਬਣਨ ਲੱਗ ਪਏ ਤਾਂ ਫਿਰ ਤਾਂ ਬਹੁਤ ਗਲਤ ਹੈ ਨਾ, ਤੇ ਤੁਸੀਂ ਉਸ ਪ੍ਰੋਫੈਸ਼ਨ ਨੂੰ ਵੀ ਬਦਨਾਮ ਕਰ ਰਹੇ ਹੋ।
ਹੂੰ, ਫਿਰ ਤਾਂ ਤੁਸੀਂ ਵੀ ਜੁੜ ਗਏ ਹੋ ਨਾਲ, ਉਸੇ ਦੇ ਵਿੱਚ ਸ਼ਾਮਲ ਹੋ ਗਏ। ਹੂੰ।
ਸੋ ਇਸ ਕਰਕੇ ਕਾਫੀ ਗੰਭੀਰ ਮਸਲਾ ਹੋ ਜਾਂਦਾ ਹੈ ਸੁਖਮ ਸਾਹਿਬ। ਇਹਦੇ ਤੇ ਬਹੁਤੀ ਟੀਕਾ ਟਿੱਪਣੀ ਤੇ ਹੁਣ ਉਦੋਂ ਹੀ ਕੀਤੀ ਜਾ ਸਕਦੀ ਹੈ ਜਦੋਂ ਇਹਦੀ ਪ੍ਰਮਾਣਤਾ ਜਿਹੜੀ ਹੈ ਉਹ ਸਿੱਧ ਹੋਏਗੀ।
ਹਾਂ, ਬਿਲਕੁਲ ਜੀ। ਹੂੰ, ਅਜੇ ਤੱਕ ਚਲੋ ਇਹਨੂੰ ਥੋੜ੍ਹਾ ਜਿਹਾ ਆਪਾਂ ਰੱਖਦੇ ਹਾਂ ਪੈਂਡਿੰਗ ਦੇ ਵਿੱਚ।
ਹਾਂਜੀ ਹਾਂਜੀ।